ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਨੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਆਹ ਆਪਣੀ ਬੋਤਲ ਵਾਲਾ Kabutar ਬਾਬਿਓ, ਤੇ ਇਹਨੂੰ ਹੁਣ ਸੈੱਟ ਸੁੱਟ ਹੋਏ ਆ Kabutar ਥੋੜ੍ਹੇ ਜਿਹੇ, ਹਜੇ ਵੀ ਪੂਰੇ ਭਰੇ ਨਹੀਂ ਆ, ਚੈੱਕ ਕਰ ਸਕਦੇ ਹਨਾ। ਹਜੇ ਵੀ ਹੱਡੀ ਮਾੜੀ ਮਾੜੀ ਦੀਦੀ ਆ। ਤੇ ਕੱਲ੍ਹ ਹਰਨ ਦੇ ਚਾਂਸ ਵੀ ਇਹੀ ਆ ਬਾਬਿਓ, ਉਹਦੇ ਵੀ ਇਹੀ ਕੋਈ ਚਾਂਸ ਸੀਗੇ। ਤੇ ਫਿਰ ਵੀ ਆਪਣੇ Kabutar ਚਲੋ ਮੈਂ ਕਹਿੰਦਾ ਮਾੜਾ ਨਹੀਂ, ਬਹੁਤ ਸੋਹਣਾ ਉੱਡ ਗਿਆ ਹਨਾ। ਤੇ ਬਾਕੀ ਕੋਈ ਨੈਕਸਟ ਟਾਈਮ ਵਧੀਆ ਕਰਾਂਗੇ, ਹੋ ਸਕਦਾ Kabutar ਆਪਾਂ ਵਧੀਆ ਲੈ ਕੇ ਜਾਣਾ ਹੁਣ ਗਾਂਹ, ਇਹੋ ਜਿਹਾ ਕੰਮ ਹੋਣ ਨਹੀਂ ਦੇਣਾ। ਗਾਂਹ ਜਾਵਾਂਗੇ ਤੇ ਬਾਬੇ ਦੀ ਕਿਰਪਾ ਨਾਲ ਜਿੱਤ ਕੇ ਹੀ ਜਾਵਾਂਗੇ, ਇੱਧਰ ਦਾ ਜਾਨਵਰ ਲੈ ਕੇ ਜਾਵਾਂਗੇ, ਬਾਕੀ ਮੁਕੱਦਰ ਆ ਹਨਾ। ਲੋ ਜੀ ਬਾਬਿਓ, Kabutar ਰਹਿ ਗਏ ਚਾਰ ਉੜਦੇ ਤੇ ਆ ਗਏ। ਤੇ ਟਾਈਮ ਹੋ ਗਿਆ 9:30 ਦਾ। ਅੱਜ ਕੁਛ ਠੀਕ ਆ Kabutar ਬਹੁਤ ਜ਼ਿਆਦਾ ਅੱਗੇ ਨਾਲੋਂ। ਉਦਣ ਜੇ 9:30 ਬੈਠੇ ਤਾਂ ਮਰ ਟਿਰ ਕੇ ਉੜਦੇ ਸੀ ਹਨਾ। ਤੇ ਆਹ ਉੜਦੇ ਬਾਬੇ ਚਾਰੇ ਹੀ, ਤੇ ਤਿੰਨ, ਚੌਥੀ ਆ ਫਿਰਦੀ ਆ ਫਿਰਦੀ। ਤੇ ਬਾਕੀ Kabutar ਬਹਿ ਗਏ ਆ ਸਾਰੇ, ਕੱਢੇ ਕਿੰਨੇ ਸੀ Kabutar. ਤੇ ਧੱਕਾ ਧੁੱਕਾ ਕੋਈ ਨਹੀਂ, ਛਤਰੀ ਲੱਗੀ ਆ, ਜਿੰਨੇ ਵਜੇ ਜਿੰਨੇ ਬਹਿਣਾ ਬੈਠੀ ਜਾਵੇ। ਤੇ ਜਿਹੜੇ ਆਪਣੇ ਉਹ ਸਫੇਦਿਆਂ ਦੇ ਦੋ ਤਿੰਨ ਬੱਚੇ ਜਾਂਦੇ, ਹੁਣ ਕੱਢਾਂਗੇ, ਸਫੇਦੇ ਵੱਢੇ ਗਏ ਬਾਬਿਓ। ਆਹ ਦੋ ਰਹਿ ਗਏ ਸਫੇਦੇ, ਵੱਢੀ ਜਾਂਦੇ ਉਹ ਸਾਰੇ ਹੀ। ਤੇ ਉਹ ਹੈਗੇ ਵੀ ਡੇਂਜਰ ਸੀਗੇ, ਕਿਸੇ ਦੇ ਘਰੇ ਡਿੱਗਣ ਦਾ ਡਰ ਸੀ। ਉਹ ਘਰ ਆ ਤੇ ਉਧਰ ਨੂੰ ਲਿਫੇ ਸੀ ਟਾਹਣੇ, ਜਦੋਂ ਹਨੇਰੀ ਆਉਂਦੀ ਸੀ ਨਾ, ਟਾਹਣੇ ਟੁੱਟ ਟੁੱਟ ਕੇ ਡਿੱਗਦੇ ਸੀ ਉਹ, ਤਾਂ ਕਰਕੇ ਉਹਨਾਂ ਨੇ ਵੱਢਤੇ ਆ। ਤੇ ਆਹ ਸਾਰੇ Kabutar ਬੱਚੇ ਜਿੰਨੇ ਵੀ ਛੱਡੇ ਛੁੱਡੇ ਸੀ Kabutar ਸਾਰੇ ਹੀ ਬਹਿ ਗਏ ਆ। ਵਧੀਆ ਫੇਰ ਵੀ 9-9, 9:30 9 ਵਜਾ ਆਏ ਸਾਰੇ Kabutar ਤੇ ਸੋਹਣੇ ਉੱਡ ਕੇ ਆਏ ਆ। ਆਹ ਕਬੂਤਰੀ ਥੋੜ੍ਹੀ ਮੰਦੀ ਆ, ਬਾਕੀ ਤਿੰਨ ਕਬੂਤਰੀਆਂ ਚੰਗੀਆਂ ਫਿਰਦੀਆਂ, ਦੋ ਆਹ ਤੇ ਤੀਜੀ ਆਹ ਪੂਛ ਵਾਲੀ। ਦੇਖਦੇ ਆ ਕੀ ਬਣਾਉਂਦੇ। ਇੱਕ ਇੱਕ ਵੀ ਆਉਣ ਲੱਗ ਪੈਣ ਬਸ, 12-1 ਤੱਕ ਚੱਲ ਜਾਣ ਆਪਣੇ Kabutar, ਫੇਰ ਨਹੀਂ ਟੈਨਸ਼ਨ ਕੋਈ ਵੀ। ਜੇ ਕੱਲ੍ਹ ਆਪਾਂ 2 ਘੰਟੇ ਵਾਲਾ 3:30 ਵਜੇ ਤੱਕ ਉਡਾ ਸਕਦੇ ਆ ਨਾ। ਉਹ ਵੀ Kabutar ਬੈਠਾ ਨਹੀਂ, Kabutar ਗਿਆ ਆਪਣਾ ਉਹ ਚੀਨਾ ਤੇ ਉੜਿਆ ਬਹੁਤ ਸੋਹਣਾ Kabutar, ਨੀਵਾਂ ਤਾਂ ਆਇਆ ਹੀ ਨਹੀਂ ਹਨਾ, ਵਧੀਆ ਉੜਦਾ ਰਿਹਾ। ਤੇ ਲਾਸਟ Kabutar ਜਿੱਦਾਂ ਜਾਈ ਜਾਂਦਾ ਸੀ ਉੱਥੋਂ ਪਿੰਡ, ਪਹਿਲੀ ਵਾਰੀ ਇੱਦਾਂ ਹੋਇਆ, ਨਹੀਂ ਤਾਂ ਪਿੰਡ ਬਹੁਤ ਸੋਹਣੀ ਬਾਜੀ ਹੁੰਦੀ, Kabutar ਭੱਜੇ ਬੜੇ ਉੱਥੋਂ, ਘੱਟੋ ਘੱਟ 60 Kabutar ਭੱਜੇ ਹੁਣ, ਸੌਰੀ 60 ਤਾਂ ਉੱਡੇ ਸੀ, 62 ਖਰੇ 65 ਤਾਂ ਉੱਡੇ ਹੀ ਸੀਗੇ ਉੱਥੋਂ। ਮੇਰੇ ਹਿਸਾਬ ਨਾਲ ਸਾਰੇ ਭੱਜੇ ਹੀ ਆ, ਜਿੰਨੇ ਵੀ Kabutar ਸੀ ਭੱਜੇ ਹੀ ਆ, ਬੈਠੇ ਪੰਜ ਸੱਤ ਹੀ ਆ। ਬਾਬਿਓ ਇੱਟ ਲਿਆ ਪਿੱਲੀ ਜੀ ਲੱਭ ਕੇ ਕਿਤੋਂ, ਪੂਰੀ ਪਿੱਲੀ ਨਹੀਂ ਹੈਗੀ, ਹੈਗੀ ਉਹ ਤਾਂ ਪਿੱਲੀ ਆ ਪਰ ਪੂਰੀ ਨਹੀਂ। ਤੇ ਇਹ ਲੱਗਾ ਕੁੱਟ ਕੇ ਪਾਉਣ ਕਬੂਤਰਾਂ ਨੂੰ ਹੁਣ, ਜਿਹੜਾ ਦਾ ਕਬੂਤਰਾਂ ਦਾ ਆਪਣਾ ਵੇਟ ਨਹੀਂ ਨਾ ਬਣਦਾ, ਇੰਨਾ ਹੀ ਵੇਟ ਬਣਨਾ, ਇੱਦਾਂ ਦੀਆਂ ਚੀਜ਼ਾਂ ਦਿੰਦੇ ਜਿਹਨਾਂ ਨਾਲ ਵੇਟ ਬਣਨਾ। ਤੇ ਜਿਹੜੀ ਕੈਲਸ਼ੀਅਮ ਕੁਲਸ਼ੀਅਮ ਦੀ ਘਾਟ ਆਈ ਉਹਨਾਂ ਦੀ ਪੂਰੀ ਹੋ ਜਾਊਗੀ। ਤੇ ਲਓ ਬਾਬੇ ਕੁੱਟ ਕੇ ਤੇ ਇਹਨਾਂ ਨੂੰ ਪਾਉਂਦੇ ਆ ਅੱਜ ਹਨਾ। ਮਿੱਤਰੋ, ਇਹਨਾਂ ਨੂੰ ਵੀ ਬਦਾਮ ਪਾਤੇ, ਉਹਨਾਂ ਨੂੰ ਵੀ ਪਾਤੇ ਕਬੂਤਰੀਆਂ ਨੂੰ, ਆਹ ਕਬੂਤਰਾਂ ਨੂੰ ਵੀ ਪਾਤੇ ਅੰਦਰ, ਤੇ ਆਹ ਕਬੂਤਰਾਂ ਨੂੰ ਬਦਾਮ ਰਹਿੰਦੇ ਪਾਉਣ ਵਾਲੇ ਕਬੂਤਰੀਆਂ ਨੂੰ। ਇਹਨਾਂ ਨੂੰ ਕੱਲੀਆਂ ਕੱਲੀਆਂ ਨੂੰ ਪਾਉਣਾ, ਇਹ ਪਚਾਉਂਦੀਆਂ ਨਹੀਂ ਸੀ, ਇਹਨੂੰ ਜ਼ਿਆਦਾ ਖਾ ਲੈਂਦੀਆਂ ਹਨਾ। ਇਹਨਾਂ ਨੂੰ ਕੱਲੀ ਕੱਲੀ ਨੂੰ ਪਾਉਣਾ ਜਿੰਨੇ ਕੁ ਪਾਉਣੇ ਆ। ਤੇ ਹਾਜ਼ਮਾ ਇਹਨਾਂ ਦਾ ਤੰਦਰੁਸਤ ਕਰਾਂਗੇ, ਚੱਲੀ ਜਾਂਦਾ ਹਨਾ। ਐਡੀਪਲ ਗੋਲੀ ਆਉਂਦੀ ਆ ਬਾਬਿਓ, ਉਹ ਵੀ ਦੇਣ ਡਏ ਆ ਇੱਕ ਖੁਰਾਕ ਤੋਂ ਬਾਅਦ ਆਹ ਵਾਲੀ।
ਠੀਕ ਆ। ਇਹ ਵੀ ਅੰਦਰਲੀ ਗਰਮੀ ਗੁਰਮੀ ਕੱਢ ਕੇ ਇਨਫੈਕਸ਼ਨ ਚੱਕਦੀ ਆ, ਤੇ ਜਿੰਨੇ ਵੀ ਹਨਾ ਇਹਨਾਂ ਦੇ ਜੋ ਵੀ ਇਹਨਾਂ ਨੂੰ ਚਾਹੀਦਾ ਇਹਦੇ 'ਚ ਸਾਰਾ ਕੁਝ ਹੈਗਾ। ਕਬੂਤਰ ਨੂੰ ਵਧੀਆ ਹਾਜ਼ਮਾ ਚਲਾਉਂਦੀ ਇਹ, ਤੇ ਇਹ ਹੀ ਦਵਾਂਗੇ ਹੁਣ ਅੱਜ ਫੇਰ ਕਬੂਤਰ ਨੂੰ। ਡੇਲੀ ਦੇਈਦੀ ਇੱਕ ਇਹ, ਹਰ 8-10 ਦਿਨ ਦਿੰਦੇ ਆ ਲਗਾਤਾਰ, ਤੇ ਇਹਨਾਂ ਕਬੂਤਰਾਂ ਨੂੰ ਸਹੀ ਕਰਦੇ ਆ। ਹੁਣ ਆਪਾਂ ਮੰਗਵਾਉਣੇ ਪੈਣੇ ਇੱਦਾਂ ਦੇ ਪ੍ਰੋਡਕਟ ਜੇ ਕਬੂਤਰ ਆਪਾਂ ਪੈਰਾਂ ਤੇ ਲਿਆ ਕੇ ਬਾਜ਼ੀਆਂ ਖੇਡਣੀਆਂ ਤਾਂ ਮਿੱਤਰੋ, ਉੱਦਾਂ ਨਹੀਂ ਤਾਂ ਗੱਲ ਬਣਨੀ ਨਹੀਂ। ਕਬੂਤਰ ਬਹੁਤ ਕਮਜ਼ੋਰ ਹੋ ਗਏ ਆ, ਤੇ ਘੱਟੋ ਘੱਟ ਉਹਦਾ 60% ਕਬੂਤਰ ਮਤਲਬ ਆਪਣਾ weight gain ਕਰ ਗਏ ਅੱਗੇ ਨਾਲੋਂ, ਜਿੰਨਾ ਡਾਊਨ ਸੀ। ਕਬੂਤਰ 100% ਸਹੀ ਹੋ ਗਏ ਹੁਣ, ਕਬੂਤਰਾਂ 'ਚ ਕੋਈ ਕਮੀ ਨਹੀਂ ਗੀ। ਸਿਰਫ ਜਿਹੜੇ ਕਮਜ਼ੋਰੀ ਆ ਉਹ ਚੱਕਦੇ ਪਏ, ਇਹਨਾਂ ਦਾ ਜਿਹੜਾ weight ਘਟਿਆ ਉਹ ਵਧਾਉਣਾ, ਅੱਗੇ ਅੱਗੇ ਕਰਨੇ ਆ ਹਨਾ ਮੋਟੇ ਤਾਜ਼ੇ ਜਿਹੇ ਬਸ ਹੋ ਜੂਗੇ, ਥੋੜ੍ਹਾ ਟਾਈਮ ਲੱਗਣਾ ਬਸ ਕਰਾਂਗੇ 1-2 ਦਿਨ ਦੇ ਅੰਦਰ ਅੰਦਰ ਆਪਾਂ ਚੱਕ ਲੈਣੇ ਇਹਨਾਂ ਦੇ ਕੰਮ। ਅਡਾਰਾਂ ਇਹਨਾਂ ਦੀਆਂ ਡੇਲੀ ਕਰਾਉਣ ਡਿਆ ਮੈਂ ਹੁਣ, ਪੈਰਾਂ 'ਤੇ ਲਿਆ ਕੇ ਫੇਕ ਕਰਦੇ ਆ, 5 ਅਡਾਰਾਂ ਲਗਾਤਾਰ ਕਰਾਉਂਦੇ ਆ। ਜਦੋਂ ਪੈਰਾਂ 'ਤੇ ਆ ਜਾਣਗੇ ਕਬੂਤਰ ਪੂਰੇ, weight ਵਧਾਉਣ ਲੱਗ ਪੈਣਗੇ, ਤੇ ਫੇਰ ਇਹਨਾਂ ਨੂੰ ਬੈਠਿਆਂ ਨੂੰ ਖੁਰਾਕ ਦੇਵਾਂਗੇ। ਲਓ ਬਾਬੇ, ਕਬੂਤਰਾਂ ਨੂੰ ਪਾਣੀ ਲੱਗੇ ਆ ਪਾਉਣ ਹੁਣ, ਤੇ ਪਾਣੀ 'ਚ ਦਵਾਈ ਪਾਈ ਆ, ਜਿਹੜਾ ਇਹਨਾਂ ਦਾ weight ਘਟਿਆ weight ਪੂਰਾ ਕਰਨ ਨੂੰ ਹਨਾ। ਤੇ ਲਓ ਬਾਬੇ, ਪਾਣੀ ਪੂਣੀ ਪਾਉਂਦੇ ਆ, ਦਾਣੇ ਦੂਣੇ ਪਾ ਤੇ ਆ ਰਹਿੰਦੇ ਬਾਹਰ ਵਾਲੇ, ਇਹਨਾਂ ਨੂੰ ਵੀ ਦਾਣਾ ਦੂਣਾ ਪਾ ਦਿੰਦੇ ਹਨਾ। ਤੇ ਕੰਮ ਬਹੁਤ ਲੇਟ ਹੋ ਗਿਆ, 2:30 ਦਾ ਟਾਈਮ ਹੋ ਗਿਆ। ਅੱਜ ਆਪਣੇ ਕੋਲ ਮੁੰਡੇ ਆਏ ਸੀ ਨੂਰ ਮਹਿਲ ਤੋਂ ਮਿਲਣ, ਤੇ ਉਹਦੇ ਚੱਕਰ 'ਚ ਥੱਲੇ ਬੈਠਾ ਰਿਹਾ। ਆ ਵੀ ਕਬੂਤਰ ਸਹੀ ਆ ਹੁਣ ਆਪਣੇ, ਘੱਟ ਤੋਂ ਘੱਟ 110% ਹੀ ਕਬੂਤਰ ਹੁਣ ਸਹੀ ਆ। ਬਸ ਜਿਹੜੀਆਂ weight ਘਟਿਆ ਇਹਨਾਂ ਦਾ ਉਹ ਪੂਰਾ ਕਰਨਾ ਆਪਾਂ ਹੁਣ, ਅੱਗੇ ਵਾਂਗੂ ਗੋਲ ਕਰਨੇ ਥੱਲਿਓਂ, ਬਸ ਉਹ 2-4 ਦਿਨ ਲੱਗਣਗੇ ਤੇ ਗੋਲ ਹੋ ਜਾਣਗੇ ਕਬੂਤਰ ਹੁਣ। ਲਓ ਵੀ ਅੱਜ ਕਬੂਤਰਾਂ ਨੇ ਇੱਟ ਉੱਟ ਕੁੱਟ ਕੇ ਪਾਈ ਆ, ਬਦਾਮ ਬਦੂਮ ਦਾਣੇ ਦੂਣੇ ਸਾਰਾ ਕੁਝ ਪਾ ਦਿੱਤਾ, ਕਿਉਂਕਿ 4-5 ਦਿਨ ਆਪਾਂ ਲਗਾਤਾਰ ਇਹਨਾਂ ਨੂੰ ਇੱਟ ਪਾਉਣੀ ਹੁਣ। Weight ਇਹਨਾਂ ਦਾ ਉਹਨਾਂ ਨਾਲ ਹੀ ਬਣਨਾ ਹੁਣ। ਸਾਰੀਆਂ ਇੱਦਾਂ ਦੀਆਂ ਚੀਜ਼ਾਂ ਜਿਹਨਾਂ ਨਾਲ weight ਬਣਦਾ ਉਹ ਚੀਜ਼ਾਂ ਇਹਨਾਂ ਨੂੰ ਸਾਰੀਆਂ ਪਾਵਾਂਗੇ। ਜਿਹੜੇ ਦੋ ਆਪਣੇ ਕਬੂਤਰ ਤਕਰੀਬਨ ਗੋਲ ਹੋ ਗਏ ਥੱਲਿਓਂ, ਥੋੜ੍ਹੇ ਜਿਹੇ ਕਬੂਤਰ ਰਹਿੰਦੇ ਆ, ਉਹ ਵੀ ਕੋਈ ਗੱਲ ਨਹੀਂ ਹੋ ਜਾਣਗੇ। ਤੇ ਪਾਣੀ ਪੂਣੀ ਇਹਨਾਂ ਨੂੰ ਪਾ ਦਿੱਤਾ ਦਵਾਈ ਵਾਲਾ। ਤੇ ਬਾਬੇ ਇੱਕ ਬਾਈ ਦਾ ਕਮੈਂਟ ਆਇਆ ਸੀ, ਯਾਰ ਜਿਹੜੇ ਕਬੂਤਰ ਬਦਾਮ ਨਹੀਂ ਖਾਂਦੇ ਉਹਨਾਂ ਨੂੰ ਖਵਾਈਏ ਕਿੱਦਾਂ? ਵੀਰੇ ਭੁੱਖੇ ਰੱਖ ਕੇ ਪਾਓ, ਭੁੱਖੇ ਰੱਖ ਕੇ ਐਨ ਚੰਗੀ ਤਰ੍ਹਾਂ ਭੁੱਖੇ ਰੱਖ ਕੇ ਕਬੂਤਰ ਦੇ ਮੂਹਰੇ ਦਾ ਬਦਾਮ ਕੱਟ ਕੇ ਪਾ ਦਿਓ, ਚੱਕੋ ਨਾ, ਉਹ ਖਾਊਗੇ ਖਾਊਗੇ। ਜਦੋਂ ਆਪਾਂ ਕਦੀ ਪਾਏ ਨਹੀਂ ਨਾ ਹੁੰਦੇ, ਨਵਾਂ ਕਬੂਤਰ ਨਹੀਂ ਖਾਂਦਾ, ਸਾਨੂੰ ਵੀ ਇੱਦਾਂ ਲਾਉਣੇ ਪੈਂਦੇ ਆ। ਕੱਟ ਕੇ ਬਦਾਮ ਮੂਹਰੇ ਰੱਖ ਦਈਦੇ ਕਬੂਤਰ ਤੇ, ਇੱਕ ਅੱਧਾ ਕਬੂਤਰ ਜਿਹੜਾ ਬਦਾਮ ਖਾਂਦਾ ਆ ਨਾਲ ਉਹ ਛੱਡ ਦਿਓ। ਜਦੋਂ ਉਹਦੇ ਕਬੂਤਰ ਨੇ ਬਦਾਮ ਖਾਣੇ ਆ ਤੇ ਉਹ ਨਾਲ ਦਿਆਂ ਨੇ ਵੀ ਖਾਣ ਲੱਗ ਪੈਣੇ ਆ। ਐਡਾ ਕੋਈ ਰੌਲਾ ਨਹੀਂ ਹੁੰਦਾ ਵੀ ਕਬੂਤਰਾਂ ਨੂੰ ਅਸੀਂ ਕਿਹੜਾ ਵੀ ਹੱਥੀਂ ਫੜ ਕੇ ਦਿੰਦੇ, ਸਾਰੇ ਲੋਕੀ ਇੱਦਾਂ ਹੀ ਖਵਾਉਂਦੇ ਆ। ਚਲੋ ਕੁਛ ਕੁ ਜਿਹੜੇ ਨਵੇਂ ਬੰਦੇ ਘਰ ਦੀਆਂ ਬਾਈਆਂ ਬਾਈਆਂ ਛੱਡਦੇ ਉਹਨਾਂ ਨੂੰ ਨਹੀਂ ਪਤਾ, ਕੁਛ ਕੁ ਬੰਦੇ ਕਹਿੰਦਾ ਮੈਂ, ਬਾਕੀਆਂ ਨੂੰ ਸਾਰਿਆਂ ਨੂੰ ਤਕਰੀਬਨ ਹੀ ਨੌਲੇਜ ਹੈਗੀ ਆ ਕਿ ਬਦਾਮ ਕਿੱਦਾਂ ਪਾਏ ਜਾਂਦੇ ਹਨਾ। ਬਦਾਮ ਕੱਟ ਕੇ ਭੁੱਖੇ ਰੱਖ ਕੇ ਬਦਾਮ ਪਾਓ, ਬਦਾਮ ਖਾਊਗੇ। ਤੇ ਥੋੜ੍ਹਾ ਹੀ ਟਾਈਮ ਲੱਗਦਾ ਬਦਾਮ ਖਾਣ ਲੱਗ ਪੈਂਦੇ। ਤੇ ਲਓ ਕਬੂਤਰ ਬਾਬੇ ਸਹੀ ਆ। ਉਹ ਬੱਚੇ ਚੀਕੜੀ ਜਿਹੀ ਕੱਢ ਲਈ ਆਪਾਂ ਇੱਕ, ਉਹਨੂੰ ਬਾਜੀ ਛੱਡ ਕੇ ਸਵਾਦ ਲੈਣਾ, ਜਿਹੜੀ ਆਪਣੀ ਕਿੱਕਰ 'ਤੇ ਬਹਿ ਗਿਆ ਸੀ ਜਿਹੜਾ ਜਾ ਕੇ ਬੱਚਾ, ਦੇਖਦੇ ਆ ਕੀ ਕਰਦਾ ਉਹ ਵਾਲਾ ਉੱਤੇ ਬੈਠਾ। ਤੇ ਆਹ ਕਬੂਤਰੀ ਆਪਾਂ 23 ਤਰੀਕ ਨੂੰ ਬਾਜੀ ਛੱਡਣੀ ਆ, ਤੇ ਇਹਦੇ ਵਿੱਚ ਆ, ਇਹ ਵਿੱਚ ਇਹ ਉਹ ਦੇਖੋ ਤੇ ਬਦਾਮ ਪਾਏ ਆ ਉਹਨੂੰ, ਹਜੇ ਉਹਨੇ ਥੋੜ੍ਹੇ ਹੀ ਖਾਧੇ ਆ, ਖਾਧੇ ਨਹੀਂ ਪੂਰੇ, ਬਾਕੀ ਖਾ ਲੂਗੀ, ਕੋਈ ਗੱਲ ਨਹੀਂ। ਲੋ ਜੀ ਬਾਬਿਓ, ਆ ਗਏ ਕੋਠੇ ਤੇ। ਤੇ ਦੂਜੇ ਟਾਈਮ ਹੁਣ ਰਾਤ ਦੇ 7 ਵਜ ਚੱਲੇ ਸ਼ਾਮਾਂ ਦੇ। ਤੇ ਆਹ ਗੋਲੀ ਆਪਾਂ ਦਿੰਦੇ ਆ ਜਿਹੜੇ ਕਬੂਤਰ ਆਪਣੇ ਹੁਣ ਟਾਈਮ ਨਹੀਂ ਨਾ ਵੱਧਦੇ, ਤੇ ਕਬੂਤਰ ਜੇ ਮੂੰਹ ਵੀ ਪੜਦੇ ਹੋਣਗੇ ਯਾਰ, ਰਿਹਾਇਸ਼ ਰੱਖਦੇ ਆ, ਉਹ ਸਾਰਾ ਕਬੂਤਰ ਇਹ ਵਧੀਆ ਰਿਕਵਰ ਕਰੂਗਾ ਇਹ। ਇਹਨਾਂ ਨਾਲ ਨਾ ਤਾਂ ਕਬੂਤਰ ਪਾਣੀ ਦੀ ਪਿਆਸ ਮੰਗਦਾ ਬਾਹਲੀ, ਭੁੱਖ ਵੀ ਮਰਦੀ ਆ, ਪਿਆਸ ਵੀ ਮਰਦੀ ਆ ਇਹਦੇ ਨਾਲ। ਤੇ ਇਹ ਲਾਉਣ ਡਿਆ ਹੁਣ ਕਬੂਤਰਾਂ ਨੂੰ ਸਾਰਿਆਂ ਨੂੰ, ਕਿਉਂਕਿ ਹੁਣ ਇੱਦਾਂ ਹੀ ਚੱਲਣੇ ਆ ਵੀਰੇ ਇਹ ਪ੍ਰੋਡਕਟਾਂ ਨਾਲ ਹੀ। ਤੇ ਇਹਨਾਂ ਦੇ ਵਰਤ ਹੋਣੇ ਜਿਹੜੇ ਪਿਛਲੇ ਸਾਲ ਦੇ ਪਏ ਆ ਨਾ ਸਾਰੇ, ਕੁਛ ਕੁ ਐਤਕੀ ਮੰਗਾਏ, ਕੁਛ ਸਾਰੇ ਹੁਣ ਸਾਰੇ ਲੱਗਣੇ ਆ ਇਹ। ਪਹਿਲਾਂ ਲੋੜ ਨਹੀਂ ਸੀ ਪਈ, ਐਤਕੀ ਲੋੜ ਪੈ ਗਈ ਇਹਨਾਂ ਚੀਜ਼ਾਂ ਦੀ, ਹੁਣ ਪਊਗੀ ਤੇ ਲਾਵਾਂਗੇ ਇਹਨਾਂ ਨੂੰ। ਤੇ ਹੁਣ ਲਾ ਲਈਏ ਬਾਬਿਓ, ਤੇ ਲਾ ਕੇ ਮਿਲਦੇ ਆ। ਉਹ ਰੱਤੀ ਕਬੂਤਰੀ ਛੱਡਣੀ ਆਪਾਂ 23 ਤਰੀਕ ਨੂੰ, ਦੇਖਦੇ ਆ ਕੀ ਬਣਦਾ ਹਨਾ। ਲੋ ਜੀ ਬਾਬਿਓ, ਸਾਰੇ ਕਬੂਤਰਾਂ ਨੂੰ ਗੋਲੀ ਗੋਲੀ ਦੇ ਦਿੱਤੀ ਆ ਤੇ ਕਬੂਤਰਾਂ 'ਚ ਫਰਕ ਦੇਖੋ। ਤੇ ਸਾਰੇ ਕਬੂਤਰਾਂ ਨੂੰ ਲਾਤੀ ਗੋਲੀ ਹਨਾ, ਇੱਧਰ ਵੀ, ਇੱਧਰ ਵੀ, ਇੱਧਰ ਵੀ। ਤੇ ਹੁਣ ਆਹ ਨੰਗਾ ਭੁੰਗਾ ਜਿਹਾ ਹੋ ਗਿਆ। ਇੱਥੇ ਆਪਣੇ ਬੱਚੇ ਤਿੰਨ ਚਾਰ ਖਰਾਬ ਹੋਏ ਸੀ ਬਹੁਤ ਚੰਗੇ, ਹੁਣ ਉਹ ਕੱਢਾਂਗੇ ਬਾਬੇ, ਕੰਮ ਆਊ। ਸਫੇਦੇ ਵੱਢੇ ਗਏ, ਸਫੇਦਿਆਂ ਤੇ ਬਹਿੰਦੇ ਸੀ ਉਹ, ਸਫੇਦੇ ਵੱਢੇ ਗਏ, ਹੁਣ ਸਿੱਧੇ ਘਰੇ ਆਉਣ ਲੱਗ ਪੈਣ, ਬਸ ਇੰਨਾ ਹੀ ਬੜਾ। ਤੇ ਆਹ ਵੀ ਕੱਪੜੇ ਕੁੱਪੜੇ ਜਿਹੇ ਲਾ ਦਈਏ ਹਨਾ ਖਿੱਚ ਕੇ, ਇਹ ਧੁੱਪ ਤੋਂ ਲਾਏ ਹੁੰਦੇ ਆ, ਹੁਣ ਲਾ ਦਿੰਨੇ ਆ, ਹੁਣ ਮੌਸਮ ਠੰਡਾ। ਇੱਥੇ ਵਧੀਆ ਬਣਾਵਾਂਗੇ ਜੁਗਾੜ ਜਿਹਾ, ਇਹ ਇਦਾਂ ਗੰਦਾ ਜਿਹਾ ਲੱਗਦਾ ਕੰਮ ਆਹ, ਇਹ ਸਾਰੇ ਚੇਂਜ ਕਰਾਂਗੇ ਆਪਾਂ। ਚਲੋ ਜੀ, ਰੋਜ਼ ਪਿੰਨਾਂ ਲਾਈ ਦੀਆਂ ਡੇਲੀ। ਇਹਨਾਂ ਨੂੰ ਵੀ ਸਾਰਿਆਂ ਨੂੰ ਦਾਣਾ ਪਾਣੀ ਹੋ ਗਿਆ। ਤੋਤੇ ਚੱਕਣੇ ਆਪਾਂ, ਅੰਦਰ ਰੱਖੀਏ ਉਹ ਵੀ। ਤੇ ਕੱਲ੍ਹ ਨੂੰ ਦੇਖਦੇ ਆ ਕੀ ਬਣਦਾ ਕਬੂਤਰ ਕੱਢ ਕੇ, ਹੁਣ ਕਿੰਨਾ ਫਰਕ ਪੈਂਦਾ ਕੱਲ੍ਹ ਨੂੰ, ਕਿਉਂਕਿ ਪਾਣੀ ਤੇ ਹੈ ਨਹੀਂ ਕਬੂਤਰ ਆਪਣਾ ਕੋਈ ਵੀ। ਅਕਸਰ ਪਾਣੀ ਤੇ ਕਬੂਤਰ ਹੋਣਗੇ ਤਾਂ ਹੀ ਛੱਡ ਕੇ ਛੱਡਾਂਗੇ। ਘੱਟੋ ਘੱਟ ਹੁਣ 10 ਡਾਰਾਂ ਇਹਨਾਂ ਦੀਆਂ ਸੁੱਕੀਆਂ ਹੋਊਗੀਆਂ, ਫੇਰ ਪਾਣੀ ਤੇ ਕਰ ਸਕਦੇ ਆਪਾਂ। 10 ਦਿਨ ਆਪਾਂ ਹਜੇ ਬਾਜੀ ਤੇ ਨਹੀਂ ਛੱਡ ਸਕਦੇ ਇਹਨਾਂ ਕਬੂਤਰਾਂ 'ਚੋਂ ਕੋਈ ਵੀ। ਸਾਰੇ ਪਾਣੀ ਤੋਂ ਹਟਾ ਲਏ ਸੀ ਕਬੂਤਰ, ਹੁਣ ਘੱਟੋ ਘੱਟ 12-13 ਦਿਨ ਹੋ ਗਏ ਪਾਣੀ ਨਹੀਂ, ਪਾਣੀ ਲਾ ਕੇ ਆਪਾਂ ਕਬੂਤਰ ਉਡਾਏ ਨਹੀਂ ਸੀ, ਕਿਉਂਕਿ ਬਾਜੀ ਤੋਂ ਚਾਰ ਪਾਣੀ ਪਹਿਲਾਂ ਲੱਗਦੇ ਆ, ਚਾਰ ਪਾਣੀ ਲਾਈਦੇ ਆ ਤੇ ਪੰਜਵਾਂ ਪਾਣੀ ਬਾਜੀ ਤੇ। ਤੇ ਉਸ ਹਿਸਾਬ ਨਾਲ ਆਪਾਂ ਬਣਾਵਾਂਗੇ, ਜਿਹੜੀ ਬਾਜੀ ਹੁਣ ਲਾਗੇ ਆ ਜਾਊਗੀ ਉਸ ਹਿਸਾਬ ਨਾਲ ਆਪਾਂ ਪਾਣੀ ਲਾਵਾਂਗੇ ਇਹਨਾਂ ਨੂੰ। ਤੇ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਮਿਲਦੇ ਆ ਅਗਲੀ ਵੀਡੀਓ 'ਚ। ਅੱਜ ਵੀਡੀਓ ਨਿੱਕੀ ਪੁੱਕੀ ਜੀ ਹੋਈ ਆ, ਕਿਉਂਕਿ ਅੱਜ ਆਪਾਂ ਕਿਤੇ ਗਏ ਸੀਗੇ ਤੇ ਕੋਈ ਮਿਲਣ ਵੀ ਆਏ ਸੀ ਬੰਦੇ ਆਪਾਂ ਨੂੰ, ਉਹਦੇ ਕਰਕੇ ਨਹੀਂ ਬਣਾ ਹੋਇਆ ਵੀਡੀਓ, ਥੋੜ੍ਹੀ ਓ ਬਣਾਈ ਆ। ਤੇ ਅੱਜ ਇੰਨੇ ਕੁ ਨਾਲ ਸਾਰ ਲਓ ਤੇ ਮਿਲਦੇ ਆ ਅਗਲੀ ਵੀਡੀਓ 'ਚ।